ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਹੁਣ ਫਸਲ ਹੈਗੀ ਹੈ ਝੋਨੇ ਦੀ, ਠੀਕ ਹੈ। ਪਛੇਤਾ ਝੋਨਾ ਵੀ ਲੱਗ ਰਿਹਾ ਹੈਗਾ ਮੂੰਗੀ ਤੇ ਮੱਕੀ ਵਾਲਾ। ਪਹਿਲਾਂ 130 35 ਦਿਨ ਦੀਆਂ ਕਿਸਮਾਂ ਦੀ ਵੀ ਟਰਾਂਸਪਲਾਂਟਿੰਗ ਹੋ ਗਈ ਤੇ ਲੰਮੇ ਸਮੇਂ ਦੀਆਂ 150 55 ਦਿਨਾਂ ਵਾਲੀਆਂ ਕਿਸਮਾਂ ਦੀ ਵੀ ਟਰਾਂਸਪਲਾਂਟਿੰਗ ਹੋ ਗਈ। ਸਵਾਲ ਵੱਡਾ ਹਰ ਸਾਲ ਹੀ ਹੁੰਦਾ ਕਿਸਾਨਾਂ ਦਾ urea ਨੂੰ ਲੈ ਕੇ, ਠੀਕ ਹੈ। ਜਿਹੜੀ ਆਪਾਂ ਦੇਖੋ urea ਖਾਦ ਦੇਣੀ ਹੈਗੀ ਹੈ ਨਾ, ਉਹਦਾ ਮੌਸਮ ਦੇ ਨਾਲ ਬੜਾ ਨਿਰਭਰ ਹੁੰਦਾ ਨਾ। ਜੇ ਮੌਸਮ ਦੇਖੋ ਚੰਗਾ ਰਹਿੰਦਾ ਹੈਗਾ ਹੈ ਨਾ, urea ਘੱਟ ਪਾ ਕੇ ਵੀ ਵੱਧ urea ਪਾਈ ਦੇ ਜਿੰਨਾ ਫਾਇਦਾ ਆਪਾਂ ਲੈ ਸਕਦੇ ਹਾਂ, ਠੀਕ ਹੈ। ਇਸ ਸਾਲ ਦਾ ਜਿਹੜਾ ਮੌਸਮ ਹੈਗਾ ਉਸ ਦੇ ਸੰਬੰਧਿਤ urea ਪਾਉਣ ਦੇ ਬਾਰੇ ਗੱਲਬਾਤ ਕਰਾਂਗੇ। ਪਹਿਲਾਂ ਕਿਸਾਨ ਭਰਾਵਾਂ ਨੇ urea ਦਿੱਤੀ ਵੀ ਹੈਗੀ ਆ ਤੇ ਕੁਝ ਕੁ ਕਿਸਾਨ ਭਰਾ ਕਾਫੀ ਧੱਕਾ ਕਰੀ ਜਾਂਦੇ ਆ urea ਦੇ ਨਾਲ, ਠੀਕ ਹੈ। ਇੱਕ ਫਾਰਮਰ ਕੱਲ੍ਹ ਮਿਲਿਆ, ਉਸ ਫਾਰਮਰ ਨੇ 8 ਕਿੱਲਿਆਂ ਦੇ ਵਿੱਚ, ਠੀਕ ਹੈ, 53 ਗੱਟੇ urea ਦੇ, 8 ਕਿੱਲਿਆਂ ਦੇ ਵਿੱਚ 53 ਗੱਟੇ urea ਦੇ। ਮੈਨੂੰ ਨਹੀਂ ਲੱਗਦਾ ਵੀ ਉਹ ਬੰਦਾ ਕਿਹੜੇ ਹਿਸਾਬ ਦੇ ਨਾਲ ਖੇਤੀ ਕਰ ਰਿਹਾ ਹੈਗਾ, ਕੀ ਉਹਦਾ ਖੇਤੀ ਕਰਨ ਦਾ ਮੈਥਡ ਹੈਗਾ, ਕਿਹੜੀ ਉਹਦੀ ਸੋਚ ਹੈਗੀ ਆ। ਕਿਉਂਕਿ ਇਸ ਸਾਲ ਬਈ ਆਪਾਂ ਨੂੰ ਸਭ ਨੂੰ ਪਤਾ ਮੌਸਮ ਚੰਗਾ ਹੈਗਾ, 150, 55, 140, 45 ਦਿਨ ਤੋਂ ਉੱਪਰ ਦੀਆਂ ਕਿਸਮਾਂ ਨੇ, ਕੋਈ 150 ਦਿਨ ਦੀ, 155 ਦਿਨ ਦੀ ਹੈਗੀ ਆ, ਜਿਹਦੇ ਵਿੱਚ ਮੁੱਛਲ ਚੋਂ ਸਿੱਕ ਵੀ ਆਉਂਦੀ ਹੈਗੀ ਆ ਤੇ ਪੂਸਾ 44 ਤੇ ਪੀਲੀ ਪੂਸਾ ਵੀ ਆਉਂਦੀ ਹੈਗੀ ਹੈ, ਜਿਨ੍ਹਾਂ ਦੀ ਆਪਾਂ ਅਗੇਤੀ ਟਰਾਂਸਪਲਾਂਟਿੰਗ ਕਰਨੀ ਪੈਂਦੀ ਹੈ। ਇਸ ਸਾਲ ਚੰਗੇ ਮੌਸਮ ਦੇ ਵਿੱਚ ਆਪਾਂ ਆਪਣੇ ਖੇਤ ਦੀ ਗੱਲ ਕਰੀਏ ਤਾਂ ਆਪਾਂ ਨੇ 3 ਕੁ ਗੱਟੇ ਤੱਕ urea ਉਹਦੇ ਵਿੱਚ ਦਿੱਤੀ ਹੈਗੀ ਆ। ਕੁਛ ਕੁ ਟਰਾਂਸਪਲਾਂਟਿੰਗ 14 ਕੁ ਜਿਹੜੀ ਜੂਨ ਨੂੰ ਹੋਣ ਲੱਗ ਗਈ ਸੀ ਤੇ ਅੱਜ 24 25 ਜੁਲਾਈ ਜਿਹੜੀ ਹੋ ਚੁੱਕੀ ਆ, ਠੀਕ ਹੈ। ਤੇ ਵੀ ਮੈਂ ਕਹਿੰਦਾ ਜਿਹੜੀਆਂ ਲੰਮੇ ਸਮੇਂ ਦੀਆਂ ਕਿਸਮਾਂ ਹੈਗੀਆਂ ਨੇ, ਠੀਕ ਹੈ, ਉਹਨਾਂ ਦੇ ਵਿੱਚ ਜਿਹੜੀ urea 3 ਗੱਟਿਆਂ ਤੱਕ ਰੱਖੋ। ਜਿੰਕ ਸਮੇਂ ਦੇ ਨਾਲ ਵਰਤੀ ਹੈਗੀ ਆ, ਠੀਕ ਹੈ। ਕੋਈ 12 ਤਰੇੜ ਵਗੈਰਾ ਪਾਉਂਦਾ ਹੈਗਾ, ਕੋਈ ਹੋਰ ਗਰੋਥ ਪ੍ਰਮੋਟਰ ਪਾਉਂਦਾ ਹੈਗਾ, ਉਹ ਆਪਦੇ ਸਮੇਂ ਆਪਣਾ ਜ਼ਮੀਨ ਦੇ ਹਿਸਾਬ ਦੇ ਨਾਲ ਦੇਖੋ ਆਪਣੇ ਪਾਉਣੇ ਹੈਗੇ ਆ। ਪਰ ਇਸ ਮੌਸਮ 'ਚ ਲੰਮੇ ਸਮੇਂ ਦੀਆਂ ਕਿਸਮਾਂ ਵਿੱਚ 2.75, 3 ਗੱਟੇ ਹੱਦ urea ਦੇ ਰੱਖਣੇ ਹੈਗੇ ਆ, ਠੀਕ ਹੈ। ਚੰਗਾ ਮੌਸਮ ਆ ਬਾਈ, ਘੱਟ urea ਦਿੱਤੀ ਵੱਧ urea ਦੇਣ ਦਾ ਮੁਕਾਬਲਾ ਜਿਹੜਾ ਜ਼ਰੂਰ ਕਰੂਗੀ, ਕਿਉਂਕਿ ਜੇ ਇਸ ਮੌਸਮ ਦੇ ਵਿੱਚ urea ਤੁਸੀਂ ਸਮੇਂ ਦੇ ਹਿਸਾਬ ਦੇ ਨਾਲ urea ਦੀ ਲਿਮਟ ਬਣਾ ਕੇ urea ਪਾਤੀ ਨਾ, ਤੇ ਚੰਗਾ ਕੰਮ ਕਰਦੀ ਹੈ, ਝੋਨਾ ਵਧੀਆ ਫਟਾਰ ਕਰਦਾ ਹੈਗਾ। ਤੇ ਉਸ ਤੋਂ ਬਾਅਦ ਮੀਡੀਅਮ ਸਮੇਂ ਦੀਆਂ ਕਿਸਮਾਂ ਆ ਜਾਂਦੀਆਂ ਨੇ, ਜਿਵੇਂ ਉਹਦੇ ਵਿੱਚ 50 ਨੰਬਰ 1 ਵੀ ਆ ਜਾਂਦੀ ਹੈ, 321 ਵੀ ਆ ਜਾਂਦੀ ਹੈ, ਹੈ ਨਾ। ਕੁਛ ਕੁ ਹੋਰ ਕਿਸਮਾਂ ਵੀ ਆ ਜਾਂਦੀਆਂ ਜਿਹੜੀਆਂ 135 ਦਿਨ, 140 ਕੁ ਦਿਨ ਕਿਸਮਾਂ ਲੈਂਦੀਆਂ ਹੈਗੀਆਂ ਨੇ। ਚੰਗੀ ਜ਼ਮੀਨ ਦੇ ਵਿੱਚ ਚੰਗੇ ਪਾਣੀ ਤੇ ਨਹਿਰੀ ਪਾਣੀ ਜੇ ਆਪਣਾ ਵਧੀਆ ਹੈਗਾ ਤਾਂ ਉੱਥੇ ਜਿਹੜਾ ਆਪਾਂ ਉਹਦੇ ਵਿੱਚ 2.5, 2.25 ਗੱਟਿਆਂ ਤੱਕ ਵੀ ਆਪਾਂ ਉਹਨਾਂ ਕਿਸਮਾਂ ਨੂੰ ਨੇਪਰੇ ਚੜ੍ਹਾ ਸਕਦੇ ਹਾਂ। ਵਿੱਚ ਕਿਸਾਨ ਭਰਾ ਉਹਨਾਂ ਦੇ ਵਿੱਚ ਵੀ ਚਾਰ ਚਾਰ ਗੱਟੇ ਲਈ ਬੈਠੇ ਆ, ਠੀਕ ਆ। ਉਹਨਾਂ ਦੇ ਵੀ ਦੇਖੋ, ਉਹਨਾਂ ਦੀ ਸੋਚ ਹੈਗੀ ਆ ਜੋ ਕਿਸ ਤਰੀਕੇ ਦੇ ਨਾਲ ਵਰਤਿਆ ਹੈਗਾ। ਅਗਲੇ ਅਗਸਤ ਸਤੰਬਰ ਦੇ ਵਿੱਚ ਉਹਦੇ ਰਿਜ਼ਲਟ ਵੀ ਸਟਾਰਟ ਹੋ ਜਾਣਗੇ ਵੀ ਕਿੱਥੇ ਕਿਸਾਨਾਂ ਨੇ ਕਿੰਨੀ ਯੂਰਿਆ ਵਰਤੀ ਹੈਗੀ ਹੈ। ਹੁਣ ਜਿਹੜੀਆਂ ਸ਼ੋਰਟ ਟਾਈਮ ਦੀਆਂ ਕਿਸਮਾਂ ਆ ਗਈਆਂ, 26 ਵੀ ਆ ਗਈ, ਕੋਈ ਹਾਈਬ੍ਰਿਡ ਕਿਸਮ ਆ ਗਈ, ਚਾਹੇ 1509 ਆ ਗਈ, 1692 ਆ ਗਈ, ਭਾਵੇਂ 1847 ਆ ਗਈ, ਠੀਕ ਹੈ। ਇਹ ਲੇਟ ਕਿਸਮਾਂ ਦੇਖੋ ਬਈ ਲੱਗਦੀਆਂ ਨੇ, ਹੈ ਨਾ। ਵੈਸੇ ਤਾਂ ਇਹਨਾਂ ਦੇ ਵਿੱਚ 100 ਕਿੱਲੋ ਦੀ ਸਿਫਾਰਸ਼ ਹੀ ਹੈ ਵੀ 100 ਕਿੱਲੋ ਤੱਕ ਯੂਰਿਆ ਸਿਫਾਰਸ਼ ਰੱਖੋ, ਜ਼ਿਆਦਾ ਯੂਰਿਆ ਨਾ ਪਾਓ। ਪਰ ਇਹ ਕਿਸਮਾਂ ਲੇਟ ਲੱਗਦੀਆਂ ਨੇ, ਹੈ ਨਾ, ਫਟਾਰਾ ਘੱਟ ਕਰਦੀਆਂ ਹੁੰਦੀਆਂ ਨੇ, ਕਿਸਾਨ ਘਬਰਾ ਜਾਂਦੇ ਆ। ਇਹਦੇ ਵਿੱਚ ਵੀ ਕਿਸਾਨ 2.5, 3, 3.5, 3 ਗੱਟੇ ਤੱਕ ਪਾ ਜਾਂਦੇ ਆ, ਪਰ ਇਹਦੇ ਵਿੱਚ ਵੀ ਕੋਈ ਜ਼ਿਆਦਾ ਜ਼ਰੂਰਤ ਨਹੀਂ ਹੈਗੀ, ਠੀਕ ਹੈ। ਚਲੋ ਪਹਿਲਾਂ ਮੂੰਗੀ ਲੱਗੀ ਹੈ, ਮੱਕੀ ਲੱਗੀ ਹੈ, ਵਾਹਣ ਦਾ ਜ਼ੋਰ ਲੱਗਿਆ ਹੁੰਦਾ, ਜੇ ਫਸਲ ਆਪਾਂ ਨੇ ਉਹਦੇ ਵਿੱਚ ਲਈ ਹੈਗੀ ਹੈ ਤਾਂ ਸਮਾਨ ਵੀ ਚੰਗਾ ਪਾਉਣਾ ਪਊਗਾ ਅਤੇ ਆਪਾਂ ਨੂੰ ਉਹਦੇ ਵਿੱਚ ਤੇ ਤਿੰਨ ਗੱਟੇ, 3.25 ਗੱਟੇ ਯੂਰਿਆ ਦੇ ਆਪਾਂ ਦੇ ਲੈਂਦੇ ਹਾਂ, ਹਰ ਸਾਲ ਹੀ ਦਿੰਦੇ ਹਾਂ ਸ਼ੋਰਟ ਟਾਈਮ ਦੀਆਂ ਕਿਸਮਾਂ ਦੇ ਵਿੱਚ। ਪਰ ਜਿਹੜਾ ਇਸ ਸਾਲ ਦਾ ਮੌਸਮ ਹੈਗਾ, ਇਸ ਸਾਲ ਦਾ ਮੌਸਮ ਪਿਛਲੇ ਸਾਲ ਦੇ ਨਾਲੋਂ ਗੱਟਾ, ਅੱਧਾ ਗੱਟਾ ਯੂਰਿਆ ਦਾ ਘੱਟ ਜੇ ਆਪਾਂ ਦੇ ਲਾਂਗੇ ਤਾਂ ਕੋਈ ਫਸਲ ਦਾ ਜਿਹੜਾ ਝਾੜ ਘਟਣ ਵਾਲਾ ਨਹੀਂ ਹੈਗਾ। ਅਤੇ ਕਾਫੀ ਕਿਸਾਨ ਭਰਾ ਚਾਰ ਚਾਰ ਪੰਜ ਪੰਜ ਗੱਟਿਆਂ 'ਤੇ ਜਾਈ ਜਾਂਦੇ ਆ, ਕਹਿੰਦੇ ਬਈ ਠੰਡ ਹੈ, ਚੰਗਾ ਮੌਸਮ ਹੈ, ਯੂਰਿਆ ਪਾਉਂਦੇ ਹਾਂ ਅਸੀਂ, ਝੋਨਾ ਫਟਾਰਾ ਮਾਰ ਜਾਂਦਾ, ਯੂਰਿਆ ਪਾਉਣਾ ਝੋਨਾ ਫਟਾਰਾ ਮਾਰ ਜਾਂਦਾ। ਜਿੱਥੇ ਝੋਨਾ ਅੱਜ 30 ਦਿਨ ਦਾ, 35 ਦਿਨ ਦਾ, 40 ਦਿਨ ਦਾ ਲੌਂਗ ਟਾਈਮ ਦੀ ਕਿਸਮਾਂ ਦੇ ਵਿੱਚ, ਜੇ ਕਿਸੇ ਦੇ 35 ਦਿਨ ਦਾ ਹੈਗਾ, ਯੂਰਿਆ ਖਤਮ ਕਰਤੀ, ਠੀਕ ਆ, 5-7 ਦਿਨਾਂ ਨੂੰ ਦੇਖੋ ਜਿਉਂ-ਜਿਉਂ ਪਾਣੀ ਸੁਕਾ ਕੇ ਤੁਸੀਂ ਲਾਓਗੇ, ਝੋਨਾ ਫਟਾਰ ਕਰਦਾ ਜਾਊਗਾ। ਝੋਨੇ 'ਚ ਇਸ ਤਰ੍ਹਾਂ ਲੱਗੂਗਾ ਜਿਵੇਂ ਵੀ ਕੋਈ ਤਾਜ਼ਾ ਸਮਾਨ ਪਾਇਆ ਹੁੰਦਾ। ਕਹਿਣ ਦਾ ਭਾਵ ਵੀ ਜ਼ਿਆਦਾ ਮੌਸਮ 'ਤੇ ਨਿਰਭਰ ਹੁੰਦਾ। ਚੰਗੀਆਂ ਬਾਰਿਸ਼ਾਂ ਪੈ ਗਈਆਂ ਇਸ ਵਾਰ, ਵਧੀਆ ਖੁੱਲ੍ਹਾ ਮੀਂਹ ਪੈ ਗਿਆ, ਵਿੱਚ ਏਰੀਏ 'ਚ ਵੀ ਕਾਫੀ ਪਾਣੀ ਭਰਿਆ ਖੜ੍ਹਾ, ਹਾਲੇ ਵੀ ਆਪਣੇ ਏਰੀਏ 'ਚ 2-3 ਦਿਨ ਮੋਟਰਾਂ ਨਹੀਂ ਚੱਲਦੀਆਂ, ਕੁਛ ਕੁ ਏਰੀਏ 'ਚ ਹਾਲੇ ਵੀ 5-5, 7-7 ਦਿਨ ਮੋਟਰਾਂ ਨਹੀਂ ਚੱਲਦੀਆਂ। ਕਹਿਣ ਦਾ ਮਤਲਬ ਵੀ ਯੂਰਿਆ ਨਾਈਟ੍ਰੋਜਨ ਜਿਹੜੀ ਹੈਗੀ ਹੈ ਦੇਣੀ ਬੜੀ ਜ਼ਰੂਰੀ ਹੈ, ਪਰ ਮੌਸਮ ਦੇ ਸਮੇਂ ਦੇ ਹਿਸਾਬ ਦੇ ਨਾਲ ਦੇਣੀ ਜ਼ਰੂਰੀ ਹੈ। ਅੰਨ੍ਹੇਵਾਹ ਪਾਉਣ ਦਾ ਇਹਦਾ ਕੋਈ ਫਾਇਦਾ ਨਹੀਂ।